ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਬਾਕੀ ਸਾਰੇ ਵੀਰਾਂ ਨੂੰ ਪਿਆਰ ਦੇਣ ਦੇ ਜੋ ਇਹਨਾਂ ਵੀਡੀਓ ਨੂੰ, ਤੇ ਬਾਕੀ ਬਹੁਤ ਬਾਬੇ ਦੀ ਮਿਹਰ ਆ, ਮਾਲ ਆਪਣਾ ਵਿਕੀ ਵੀ ਜਾਣ ਡਿਆ ਤੇ ਨਾਲੋਂ ਨਾਲ ਆਈ ਵੀ ਜਾਣ ਡਿਆ। ਤੇ ਅੱਜ ਤੁਹਾਨੂੰ ਦਿਖਾਲਦੇ ਆ ਆਪਾਂ ਟੌਪ ਦੀਆਂ ਝੋਟੀਆਂ ਜੀ ਆਪਣੇ ਕੋਲ ਸਿਰੇ ਦੀਆਂ, ਤੇ ਪੰਜ ਝੋਟੀਆਂ ਤੁਹਾਨੂੰ ਦਿਖਾ ਲਾਂਗੇ ਬਹੁਤ ਚੰਗੀਆਂ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਉੱਧਰੋਂ ਹੀ, ਉਸ ਝੋਟੀ ਤੋਂ ਹੀ। ਬਹੁਤ ਚੰਗੀਆਂ ਝੋਟੀਆਂ ਜੀ ਆਪਣੇ ਕੋਲ ਸਾਰੀਆਂ ਹੀ। ਤੇ ਬਾਕੀ ਵੇਖਿਓ ਆਪਣੀ ਤਸੱਲੀ ਕਰਕੇ ਦਿਓ। ਤੇ ਆਪਾਂ ਸ਼ੁਰੂਆਤ ਕਰੀਏ ਜੀ ਇਹ ਮੈਂ ਤੋਂ, ਨੀਲੀ ਰਾਵੀ ਤੋਂ। ਤੇ ਦਿਖਾ ਲਓ ਜੀ, ਆਓ ਮਗਰ ਮਾੜਾ ਜਿਹਾ ਬਿੰਦੀਆਂ ਵਾਲਾ ਲੇਵਾ ਤੇ ਲੇਵਾ ਦਿਖਾ ਲਓ ਮੈਂ ਦਾ। ਟਾਈਮ ਬਾਰਾਂ ਕੁ ਵਜੇ ਦਾ ਹੋਇਆ ਵਾ। ਉਹ ਆ ਬੱਚਾ ਜੀ ਇਹਦਾ ਨੀਲੀ ਰਾਵੀ ਦਾ, ਤੇ ਸਿੰਗ ਤਾਂ ਮੈਂ ਦਾ ਖੁੱਲਾ ਵਾ, ਤੇ ਦੁੱਧ ਦੇ ਦੂਗੀ ਜੀ ਦਸ ਕਿਲੋ ਤੋਂ ਪਲੱਸ। ਹੁਣ ਜਿਹੜਾ ਠੰਡਾ ਦੁੱਧ ਇਹਦੇ ਕੋਲ ਹੋਊਗਾ ਅੱਠ ਨੌ ਕਿਲੋ ਦੇ ਕਰੀਬ ਦੁੱਧ ਹੋਊਗਾ। ਤੇ ਵਿਖਾ ਲਓ ਜੀ ਨੀਲੀ ਰਾਵੀ ਦੀ ਮੈਂ। ਹੋਰ ਕੇ ਤੁਹਾਨੂੰ ਦਿਖਾਉਂਦੇ ਆ, ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਆ ਤੇ ਥਣ ਥੁਣ ਬਹੁਤ ਚੰਗਾ ਕੱਢਦੀ ਆ। ਵਿਖਾ ਲਓ ਜੀ ਥਣ ਥੁਣ ਨੇੜੇ ਕਰਕੇ, ਲੇਵਾ ਲੂਆ ਬਹੁਤ ਚੰਗੀ ਮੈਂ ਹੈ ਜੀ। ਤੇ ਸੀਲ ਸਾਲ ਬਹੁਤ ਜ਼ਿਆਦੀ ਹੈ ਜੀ, ਬਹੁਤ ਜ਼ਿਆਦਾ ਚੰਗੀ ਮੈਂ ਵਾ। ਆਹ ਵੇਖੋ ਜੀ, ਬਹੁਤ ਸੀਲ ਸਾਲ ਆ, ਇਹੋ ਜਿਹੀ ਕੋਈ ਗੱਲ ਨਹੀਂ। ਆਹ ਵੇਖੋ ਜੀ, ਵਿਖਾ ਲਓ ਮਾੜਾ ਜਿਹਾ। ਹਾਂ, ਬਹੁਤ ਜ਼ਿਆਦਾ ਠੰਡੀ ਮੈਂ ਵਾ। ਤੇ ਵਿਖਾ ਲਓ ਮਾੜਾ ਜਿਹਾ ਫੇਰ ਲੇਵਾ ਨੇੜੇ ਕਰਕੇ ਵਿਖਾ ਲਓ ਜੀ। ਤੇ ਇਹ ਜਿਹੜੀ ਮੈਂ ਵਾ, ਇਹਦੀ ਕੀਮਤ ਆਪਾਂ ਜਾਇਜ਼ ਜੀ ਆ, ਨਾਰਮਲ ਜੀ ਕੀਮਤ ਹੀ ਆ। ਮੁੱਲ ਇਹਦਾ ਕਰਦੇ ਜੇ ਆਪਾਂ ਸੱਤਰ ਹਜ਼ਾਰ ਰੁਪਈਆ, ਤੇ ਦੋ ਹਜ਼ਾਰ ਸੱਤਰ ਹਜ਼ਾਰ ਜੋ ਛੱਡ ਦਾਂਗੇ ਜੀ, ਅਠਾਹਠ ਹਜ਼ਾਰ ਦੀ ਮੱਝ ਦੇ ਦਾਂਗੇ। ਜਾਇਜ਼ ਆ ਜੀ, ਬਹੁਤ ਚੰਗੀ ਮਹੀਂ ਆ, ਥਣ ਲੇਵਾ ਬਾਕੀ ਭਾਅ ਵੀ ਜਾਇਜ਼ ਆ, ਸਤਾਹਠ ਦੀ ਦੇ ਦਾਂਗੇ ਜੀ। ਇਹ ਤੋਂ ਵੀਰ ਮੇਰਾ ਘੱਟ ਨਾ ਕੋਈ ਕਰੇ। ਸਤਾਹਠ ਹਜ਼ਾਰ ਦੀ ਜੈਸੀ ਹੋਈ ਆ ਹੁਣ, ਬਹੁਤ ਚੰਗੀ ਮੈਂ ਆ। ਤੇ ਆਹ ਝੋਟੀ ਜਿਹੜੀ ਆ ਜੀ, ਇਹਦਾ ਕਿਆ ਬਾਤਾਂ ਨੇ, ਵੇਖੋ ਜੀ ਕੁਆਲਿਟੀ ਕੱਟੀ। ਥੋੜਾ ਜਿਹਾ ਬਾਹਰ ਨਾ ਬੱਚਾ ਇਹਦਾ ਅੰਦਰ ਆ ਤਾਂ ਕਾਲੀ ਪਈ ਆ, ਇਹਦੇ ਥੱਲੇ ਇਦਾਂ ਬਹਿ ਜਾਓ, ਬਹੁਤ ਠੰਡੀ ਆ। ਇਹ ਖੀਰੀ ਆ ਹਿਸਾਬ ਨਾਲ ਕੱਟੀ ਜੀ। ਵਿਖਾ ਲਓ ਕੁਆਲਿਟੀ, ਦੋਂਦ ਦੇ ਦੰਦ ਕੱਢਦੀ ਆ। ਲੇਵਾ ਵਿਖਾ ਲਓ ਨੇੜੇ ਕਰਕੇ, ਆਹ ਜੀ ਇਹਦੀ ਕੱਟੀ, ਤੇ ਕੱਟੀ ਦਾ ਨਾੜੂ ਵੀ ਦਿਖਾ ਲਓ ਜੀ। ਆਹ ਵੇਖੋ, ਨਾੜੂ ਵੀ ਨਾਲ ਆ। ਤੇ ਬਾਕੀ ਜਿਹੜੀ ਕੱਟੀ ਆ, ਇਹ ਸੀਲ ਬਹੁਤ ਜ਼ਿਆਦੀ ਆ। ਵੇਖੋ, ਥੋੜਾ ਜਿਹਾ ਤੁਹਾਡੇ ਕੋਲ ਜ਼ਿਆਦਾ ਡਰਦੀ ਆ ਕੈਮਰਾਮੈਨ ਸਾਹਿਬ ਤੋਂ। ਤੇ ਆ ਵੇਖੋ, ਬਹੁਤ ਜ਼ਿਆਦਾ ਠੰਡੀ ਕੱਟੀ ਆ, ਵੇਖੋ, ਬਹੁਤ ਜ਼ਿਆਦਾ ਕੱਟੀ ਠੰਡੀ, ਖੀਰੀ ਕੱਟੀ ਆ ਜੀ। ਤੇ ਇਹ ਤੁਹਾਨੂੰ ਦਿਖਾਲਦੇ ਆ ਜੀ ਤੋਰ ਕੇ। ਵਿਖਾ ਲਓ ਜੀ ਸਿੰਗ ਦੀ ਕੁਆਲਿਟੀ। ਵਾਕਿਆ ਸਹੀ ਗੱਲ ਹੈ, ਤੁਹਾਡੇ ਤੋਂ ਡਰਦੀ ਹੈ ਕੱਟੀ। ਵਿਖਾ ਲਓ ਜੀ, ਲੇਵਾ ਦਿਖਾ ਲਓ ਕੱਟੀ ਦਾ, ਨੀਚੇ ਕਰਕੇ ਵਿਖਾ ਲਓ। ਅੱਗੋਂ ਪਿੱਛੋਂ ਲੇਵਾ ਬਰਾਬਰ ਦਾ ਜੀ, ਮਗਰ ਕਰਕੇ ਦਿਖਾ ਲਓ ਹੁਣ। ਤੇ ਕੱਟੀ ਜਿਹੜੀ ਆ, ਆਹ ਵੇਖੋ ਲੇਵਾ, ਕੱਟੀ ਘੱਟ ਘੱਟ ਕੇ ਨਿਸ਼ਾਨੀਆਂ ਲਾਈਆਂ ਇਹਦੇ, ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ। ਤੇ ਇਹਦੀ ਵੀ ਨਾਰਮਲ ਜੀ ਕੀਮਤ ਆ, ਦਸ ਕਿਲੋ ਬੋਲਾ ਵਾ, ਬਾਰਾਂ ਤੇਰਾਂ ਕਿਲੋ ਵਾਲੀ ਝੋਟੀ ਆ। ਤੇ ਜਮਾਂ ਤਾਜ਼ੀ ਸੂਈ ਆ, ਇੱਕ ਪੰਜ ਦੀ ਜੈਸ ਨੋ ਹੀ ਆ ਜੀ, ਛੋਟ ਕਰਾਂਗੇ ਇੱਕ ਪੰਜ ਦੀ। ਤੇ ਆਹ ਝੋਟੀ ਜੀ ਦੂਸਰਾ ਸੂਆ, ਇਹਦੇ ਕੋਲ ਦੁੱਧ ਹੋਊਗਾ ਗਿਆਰਾਂ ਕਿਲੋ ਦੇ ਕਰੀਬ, ਹੁਣ ਤਿਆਰ ਆ। ਤੇ ਇਹਦੇ ਮਗਰ ਕੱਟਾ ਜੇ ਤੇ ਮੈਲੇ ਤੇ ਚੱਲ ਰਹੀ ਆ। ਲੇਵਾ ਲੂਵਾ ਦਿਖਾ ਲਓ, ਮੈਲੇ ਤੇ ਚੱਲ ਰਹੀ, ਜੈਡ ਬਲੈਕ ਝੋਟੀ ਆ। ਤੇ ਵਿਖਾ ਲਓ ਜੀ ਝੋਟੀ, ਬਹੁਤ ਚੰਗੀ ਝੋਟੀ ਜੀ ਇਹ। ਆਹ ਬੱਚਾ ਜੀ ਇਹਦਾ, ਵਿਖਾ ਲਓ ਜੀ ਸਿੰਗ ਸੁੰਗ ਦੀ ਕੁਆਲਿਟੀ, ਬਹੁਤ ਚੰਗੀ ਮੈਂਹ ਆ ਜੀ ਇਹ। ਵਿਖਾ ਲਓ, ਲੇਵਾ ਦਿਖਾ ਲਓ। ਤੇ ਇਹ ਜਿਹੜੀ ਮੈਂਹ ਵਾ, ਇਹ ਵੀ ਜੈਸ ਨੋ ਵੱਡੀ ਝੋਟੀ ਆ, ਇੱਕ ਪੰਜ ਦੀ ਦਵਾਂ, ਜੈਸ ਨੋ ਹੀ ਆ। ਤੇ ਆਹ ਮੈਂ ਤਾਂ ਨਹੀਂ ਵੇਖਣੀ। ਆਹ ਝੋਟੀ ਆ ਜੀ ਚਾਰ ਦੰਦ, ਇਹ ਝੋਟੀ ਸੂਈ ਤਾਜ਼ੀ ਜਮਾਂ, ਪਹਿਲਾ ਸੂਆ ਜੀ। ਆਹ ਕੱਟੀ ਜੀ ਇਹਦੀ, ਇਹਨੂੰ ਸੂਈ ਨੂੰ ਅੱਜ ਚੌਥਾ ਕੁ ਦਿਨ ਦੇ ਕਰੀਬ ਹੋ ਗਿਆ ਜੀ। ਤੇ ਇਹਦੇ ਕੋਲ ਵੀ ਬੋਲਾ ਹੋਊਗਾ ਨੌ ਹੋ ਜੇ ਦਸ ਕਿਲੋ ਹੋ ਜੇ। ਤੇ ਥਣਾਂ ਥੂਣਾਂ ਦੀ ਕੁਆਲਿਟੀ ਝੋਟੀ ਬਹੁਤ ਚੰਗੀ ਹੈ ਜੀ। ਬਾਕੀ ਤੁਹਾਨੂੰ ਤੋਰ ਕੇ ਤੋਰ ਇਹਦੀ ਦਿਖਾ ਦਿੰਦੇ ਹਾਂ। ਵੱਡੀ ਝੋਟੀ ਹੈ ਜੀ ਇਹ ਵੀ, ਦਿਖਾ ਲਓ ਜੀ, ਦਿਖਾ ਲਓ, ਲੇਵਾ ਲੂਵਾ ਦਿਖਾ ਲਓ ਨੇੜੇ ਕਰਕੇ। ਜੈਡ ਬਲੈਕ ਝੋਟੀ ਹੈ, ਮੂੰਹ ਮਗਰ ਕਰਕੇ ਦਿਖਾ ਲਓ।
ਦਿਖਾ ਲਓ ਜੀ ਲੇਵਾ। ਬਹੁਤ ਸਾਫ ਸੁਥਰੀ ਕੱਟੀ ਹੈ ਜੀ। ਤੇ ਮਾੜਾ ਜਿਹਾ ਲਾਗੇ ਖੜਦਾ, ਮਾੜਾ ਜਿਹਾ ਦੂਰ ਕਰਕੇ ਵਿਖਾ ਲਓ, ਵੱਡੀ ਝੋਟੀ ਹੈ। ਇਹ ਨਾ ਵੀਰ ਮੇਰਾ ਕੋਈ ਕੋਈ ਛੋਟੀ ਦੇ ਦੇ, ਪੂਰੀ ਫੁੱਲ ਹਾਈਟ ਦੀ ਝੋਟੀ ਹੈ। ਤੇ ਇਹਦੀ ਕੀਮਤ ਜਿਹੜੀ ਆ, ਇਹਦੀ ਕੀਮਤ ਵੀ ਜੈਸ ਹੋਈ ਆ ਇੱਕ ਦਸ ਦੀ ਆ। ਵੱਡੀ ਮੈਂਹ ਆ ਜੀ, ਇਹ ਸਿਰਾ ਵਾ, ਇਹਦੇ ਜਿੱਡਾ ਕੱਦ ਹਿਸਾਬ ਨਾਲ। ਦਿਖਾ ਲਓ ਜੀ, ਛੋਟੀ ਨਹੀਂ ਹੈਗੀ। ਤੇ ਅੰਦਰ ਦਿਖਾ ਲਈਏ, ਇਹ ਨਹੀਂ ਮੈਂ ਵੇਚਣੀ, ਇਹ ਤਿਆਰ ਕਰਕੇ ਵੱਟਾਂਗੇ ਰੁਪਈਏ। ਤੇ ਆਹ ਬੱਚੇ ਜੀ ਦਿਖਾ ਲਓ ਜੀ, ਆਹ ਤਾਜ਼ਾ ਬੱਚਾ ਜੀ ਤੀਸਰੇ ਨੰਬਰ ਵਾਲੀ ਮੈਂਹ ਦਾ, ਝੋਟੀ ਦਾ ਬੱਚਾ ਅੰਦਰ ਦਿਖਾ ਦਿੱਤਾ। ਆਹ ਮੈਂਹ ਅੰਦਰ ਆ ਜੀ, ਇਹਦਾ ਬੱਚਾ ਦਿਖਾ ਲਓ। ਆਹ ਮੈਂ ਬਲਬ ਜਗਾ ਦਿੰਦਾ। ਆਹ ਦਿਖਾ ਲਓ ਜੀ, ਮੈਂਹ ਦੇ ਵੇ ਤੇ ਨਾੜਾਂ ਨੂੜਾਂ ਦਿਖਾ ਲਓ, ਲਾਗੇ ਕਰਕੇ ਦਿਖਾ ਲਓ। ਇਹਦੇ ਕੋਲ ਮੈਂਹ ਕੋ ਠੰਡਾ ਦੁੱਧ ਤੇਰਾਂ ਕਿਲੋ ਤਿਆਰ ਆ ਤੇ ਹਾਥੀ ਦਾ ਬੱਚਾ ਵਾ, ਮੈਂਹ ਕਾਦੀ ਆ। ਤੇ ਇਹ ਜਿਹੜੀ ਆ, ਇਹ ਦੁੱਧ ਪੰਦਰਾਂ ਪਲੱਸ ਦੇਣ ਵਾਲੀ ਆ। ਵਿਖਾ ਲਓ ਜੀ, ਤੋਰ ਮੈਂਹ ਦੀ ਚੱਕ। ਆਹ ਬੱਚਾ ਜੀ ਵਿਖਾਓ ਜੀ, ਲੇਵਾ ਲੂਆ ਵਿਖਾ ਲਓ, ਥਣ ਵਿਖਾ ਲਓ ਮੇਰੇ ਇਹਦੇ। ਆਹ ਵੇਖੋ, ਇੱਧਰ ਦੀ ਸਾਈਡ ਤੋਂ ਥਣ ਥਣ ਵਿਖਾ ਲਓ, ਸਾਈਡ ਤੋਂ ਸਾਈਡ ਤੋਂ ਵੇਖੋ ਥਣ ਵੇਖੋ, ਫੁੱਲ ਵੱਡੀ ਮੈਂਹ ਆ ਜੀ, ਪੰਦਰਾਂ ਪਲੱਸ ਵਾਲੀ ਮੈਂਹ ਆ ਜੀ, ਤੇਰਾਂ ਕਿਲੋ ਦੁੱਧ ਤਿਆਰ ਆ। ਤੇ ਆਹ ਲਓ ਜੀ, ਮੈਂ ਵੀ ਇਹਦੇ ਲਾਗੇ ਛੋਟਾ ਲੱਗਦਾ, ਬਹੁਤ ਵੱਡੀ ਮੈਂਹ ਵਾ। ਤੇ ਇਹ ਜਿਹੜੀ ਮੈਂਹ ਵਾ, ਆਪਾਂ ਜੈਸ ਨੋਈ ਦੇ ਦਾਂਗੇ ਜੀ, ਜਾਇਜ਼ ਕੀਮਤ ਹੈ ਜੀ ਆਪਣੀ, ਇੱਕ ਪੰਦਰਾਂ ਦੀ ਜੈਸ ਨੋਈ ਹੈ। ਤੇ ਬਾਕੀ ਜੀ ਆਹ ਕੱਟੀ ਦੁਬਾਰਾ ਦਿਖਾ ਲਓ, ਕੱਟੀ ਨਾਲੇ ਅੰਦਰ ਬੰਨਣੀ ਹੈ, ਬਹੁਤ ਜ਼ਿਆਦਾ ਕੱਟੀ ਚੰਗੀ ਹੈ। ਇਹ ਵੀਰ ਮੇਰਾ ਤਸੱਲੀ ਕਰੇ, ਦੋਂਦੀ ਆ, ਖੀਰੀ ਹਿਸਾਬ ਨਾਲ ਦੋ ਦੰਦ ਕੱਢਦੀ ਆ ਹਲੇ, ਤੇ ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ। ਵਿਖਾ ਲਓ ਜੀ ਲੇਵਾ ਇੱਧਰ। ਨੇੜੇ ਕਰਕੇ ਲੇਵਾ ਦਿਖਾ ਲਓ ਜੀ।
ਆ ਜੀ ਬੱਚਾ ਇਹਦਾ, ਬੱਚਾ ਲਾ ਕੇ ਕਹਿੰਦੇ ਤੇ ਤੁਹਾਨੂੰ ਧਾਰਾਂ ਵੀ ਮਰਵਾ ਦੇਣੀਆਂ ਸੀ, ਵੇਖ ਲਓ। ਇਹ ਕੱਟੀ ਇਹ ਨਾ ਵੀਰ ਮੇਰਾ, ਮੈਂ ਕਿਹਾ ਕੋਈ ਕਵੇ ਹਰੇ ਹਿੱਲਦੀ ਆ, ਇਹ ਕੱਟੀ ਜਿਹੜੀ ਗਾਵਾਂ ਵਰਗੀ ਠੰਡੀ ਆ, ਮੈਂ ਤਾਂ ਦਿਖਾ ਲੈਣੀ ਸੀ ਅੰਦਰ ਉਹਨਾਂ ਦੇ। ਇਹ ਨਾ ਬਾਹਰ ਡਰ ਗਈ ਥੋੜਾ ਜਿਹਾ, ਖਾ ਲਓ ਜੀ। ਇਹ ਅਸਲ ਜ਼ਿਆਦਾ ਕੁਆਲਿਟੀ ਆ ਕੱਟੀ ਦੀ, ਤਾਜ਼ੀ ਸੂਈ ਆ, ਗਿੱਲੀ ਸੂਈ ਆ, ਦਸ ਕਿਲੋ ਬੋਲਾ ਤੇ ਪਰ ਪਤਾ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ ਵੀ ਲੱਤ ਮਾਰਨੀ ਕਿੱਦਾਂ। ਆ ਵਿਖਾ ਲਓ ਜੀ, ਆ ਵਿਖਾ ਲਓ ਮਾੜਾ ਜਿਹਾ ਨੇੜੇ ਕਰਕੇ ਜੀ, ਆ ਵਿਖਾ ਲਓ, ਆ ਵਿਖਾ ਲਓ। ਇੱਦਾਂ ਇਹਨੇ ਕਰਮਾਂ ਵਾਲੀ ਨੇ ਦੁੱਧ ਲਾ ਲੈਣਾ। ਆ ਵੇਖੋ। ਤੇ ਬਹੁਤ ਜ਼ਿਆਦਾ ਕੱਟੀ ਚੰਗੀ ਹੈ, ਜੈਲੀ ਕੱਟੀ ਆ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ, ਧੰਨਵਾਦ ਆ ਵੀਰ ਜੀ ਦਿਲੋਂ ਵੀਡੀਓ ਪੂਰੀ ਦੇਖਣ ਲਈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਪਿੰਡ ਸਾਡਾ ਘੋਗਾ ਬਟਾਲੇ ਤੋਂ ਦਸ ਕਿਲੋਮੀਟਰ ਆ, ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ ਆ, ਜੈਂਤੀਪੁਰ ਸਾਨੂੰ ਪੰਜ ਕਿਲੋਮੀਟਰ ਆ, ਅਲੀਵਾਲ ਜਿਹੜਾ ਤਿੰਨ ਕਿਲੋਮੀਟਰ ਆ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ ਤੇ ਧੰਨਵਾਦ ਆ ਜੀ ਤੁਹਾਡਾ ਦੁਬਾਰਾ ਦੁਬਾਰਾ, ਬਹੁਤ ਦਿਲੋਂ ਧੰਨਵਾਦ ਆ, ਤੁਸੀਂ ਇੰਨਾ ਪਿਆਰ ਦੇ ਰਹੇ ਜੋ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।